ਤੇਗ ਬਹਾਦਰ ਸ਼ਹੀਦੀ ਦਿਹਾੜਾ ਜਿਹੜਾ ਦੇਸਾਂ ਵਿਦੇਸਾਂ ਦੀ ਧਰਤੀ ਤੇ ਮਨਾਇਆ ਜਾਣਾ ਹੈ। ਸੋ ਉਹਨਾਂ ਦੀ ਸ਼ਹੀਦੀ ਨੂੰ ਸਾਡੇ ਵੱਲੋਂ ਕੋਟਨ ਕੋਟ ਪ੍ਰਣਾਮ। ਦੇਖੋ, ਸ਼ਹੀਦੀ ਦੇਣਾ ਕੋਈ ਆਮ ਗੱਲ ਨਹੀਂ, ਇਰਾਦੇ ਦ੍ਰਿੜ ਚਾਹੀਦੇ ਆ। ਉਹਨਾਂ ਦੇ ਇਰਾਦੇ ਦ੍ਰਿੜ ਸਨ, ਸੱਚਾਈ ਦੇ ਅਟਲ ਸਨ। ਉਹਨਾਂ ਦਾ ਉਪਦੇਸ਼ ਵੀ ਹੈ ਕਿ ਸੱਚ ਦੇ ਰਾਹ ਤੇ ਚੱਲਦੇ ਹੋਏ ਤੁਹਾਨੂੰ ਕਿੱਡੀ ਵੀ ਕੁਰਬਾਨੀ ਦੇਣੀ ਪਵੇ, ਦੇ ਦੇਣੀ ਚਾਹੀਦੀ ਹੈ। ਕਹਿੰਦੇ, ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਸਹਿਣਸ਼ੀਲਤਾ ਦੀ ਭਾਵਨਾ ਵੀ ਹੋਣੀ ਜ਼ਰੂਰੀ ਹੈ। ਸੱਚਾਈ ਤੇ ਅਟਲ ਰਹਿਣਾ। ਜਦੋਂ ਆਪਾਂ ਨੂੰ ਪਤਾ ਹੋਵੇ ਕਿ ਕੱਲ੍ਹ ਨੂੰ ਜਾਂ ਸਮਾਂ ਨਿਸ਼ਚਿਤ ਹੈ ਵੀ ਮੌਤ ਆਉਣੀ ਹੈ, ਕਿੰਨਾ ਰੋਟੀ ਛੁੱਟ ਜਾਂਦੀ ਹੈ। ਪਰੰਤੂ ਮੌਤ ਕਹਿੰਦੇ ਨਿਸ਼ਚਿਤ ਹੈ, ਪਰ ਸਮਾਂ ਅਨਿਸ਼ਚਿਤ ਹੈ। ਕਿਸੇ ਵੀ ਸਮੇਂ ਮੌਤ ਆ ਸਕਦੀ ਹੈ, ਪਰ ਉਹਨਾਂ ਦੀ ਦ੍ਰਿੜਤਾ, ਪੱਕੇ ਇਰਾਦੇ ਵਿਲੱਖਣ ਸਨ। ਸ਼ਹੀਦੀ ਦੇਣਾ ਕੋਈ ਆਮ ਗੱਲ ਨਹੀਂ। ਸੋ ਉਹਨਾਂ ਦੀ ਸ਼ਹੀਦੀ ਇੱਕ ਐਗਜ਼ਾਮਪਲ ਬਣੀ। ਹਿੰਦੂ ਧਰਮ ਦੀ ਰੱਖਿਆ ਲਈ ਆਪਣਾ ਬਲੀਦਾਨ ਦੇਣਾ ਕੋਈ ਆਮ ਗੱਲ ਨਹੀਂ। ਸੋ 1675 ਚਾਂਦਨੀ ਚੌਕ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੇ ਕੁਰਬਾਨੀ ਦਿੱਤੀ। ਇਸ ਕਰਕੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਗਿਆ, ਭਾਵ ਹਿੰਦੂ ਧਰਮ ਦੀ ਉਹਨਾਂ ਨੇ ਰੱਖਿਆ ਕੀਤੀ। ਸੋ 350 ਸਾਲਾ ਸਮਰਪਿਤ ਸ਼ਹੀਦੀ ਦਿਹਾੜਾ ਨੂੰ ਆਪਾਂ 5-7 ਮਿੰਟ ਮੂਲ ਮੰਤਰ ਦਾ ਜਾਪ ਕਰਾਂਗੇ ਬੇਟਾ। ਪਹਿਲਾਂ ਮੈਂ ਬੋਲਾਂਗਾ ਤੇ ਫਿਰ ਸਾਰੇ ਬੱਚਿਆਂ ਨੇ ਤੇ ਟੀਚਰ ਸਾਹਿਬਾਨਾਂ ਨੇ ਬੋਲਣਾ ਹੈ। ਸੱਚੀ ਭਾਵਨਾ ਨਾਲ ਤੇ ਸਾਰੇ ਬੋਲਣਗੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ।